ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਰਾਧਿਕਾ ਸ਼ਰਮਾ ਤੇ A DHIMAN CHANNEL ਤੇ ਕਰਦੇ ਹਾਂ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਸ਼ਿਵਮ ਆਯੁਰਵੇਦਾ ਕਲੀਨਿਕ ਸੈਂਟਰ, ਜਿਹੜਾ ਕਿ ਫੇਸ 11 ਮੋਹਾਲੀ ਦੇ ਵਿੱਚ ਸਥਿਤ ਹੈ। ਸੋ ਗੱਲਬਾਤ ਕਰਾਂਗੇ, ਅੱਜ ਕੱਲ੍ਹ ਕਹਿੰਦੇ ਨੇ ਆਯੁਰਵੇਦਾ ਬਹੁਤ ਜ਼ਿਆਦਾ ਚੱਲ ਰਿਹਾ, ਕਿਉਂਕਿ ਐਲੋਪੈਥੀ ਜਦੋਂ ਅਸੀਂ ਇੱਕ ਡਿਸੀਜ਼ ਦੇ ਲਈ ਖਾਂਦੇ ਹਾਂ ਤਾਂ ਉਹ ਦੂਜੀ ਸਾਡਾ ਨੁਕਸਾਨ ਕਰਦੀ ਹੈ, ਸਾਨੂੰ ਹਾਰਮਫੁਲ ਹੁੰਦੀ ਹੈ। ਸੋ ਲੋਕੀ ਫਿਰ ਤੋਂ ਕਹਿੰਦੇ ਹਿਸਟਰੀ ਰਿਪੀਟ ਇਟਸੈਲਫ, ਸੋ ਆਯੁਰਵੇਦਾ ਵੱਲ ਲੋਕੀ ਵੱਧ ਰਹੇ ਨੇ। ਸੋ ਆਓ ਗੱਲਬਾਤ ਕਰਾਂਗੇ, ਡਾਕਟਰ BL Arora ਜੀ ਤੇ ਡਾਕਟਰ ਆਸ਼ੀਸ਼ ਰਤਨ ਜੀ ਮੇਰੇ ਨਾਲ ਨੇ। ਇਹਨਾਂ ਤੋਂ ਸਮਝਦੇ ਹਾਂ ਕਿ ਆਯੁਰਵੇਦਾ ਕਿੰਨੀ ਜਲਦੀ ਸਾਡਾ ਟ੍ਰੀਟਮੈਂਟ ਕਰਦੀ ਹੈ ਤੇ ਕਿੰਨੀ ਬੈਨੀਫੀਸ਼ੀਅਲ ਹੈ। ਹੈਲੋ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ। ਮੇਰੇ ਜੋ ਦਰਸ਼ਕ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਸਭ ਦਾ ਬਹੁਤ ਧੰਨਵਾਦ ਕਰਦਾ ਜੀ। ਤਾਂ ਅਸੀਂ ਆਯੁਰਵੈਦਿਕ ਤੇ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ। ਅੱਜ ਅਸੀਂ ਲੈ ਕੇ ਆਏ ਹਾਂ ਐਸੀ ਦਵਾਈ ਜਿਹੜੀ ਬਵਾਸੀਰ ਹੈ, ਜਿਨ੍ਹਾਂ ਲੋਕਾਂ ਦੇ ਮੱਸੇ ਹੋ ਜਾਂਦੇ ਨੇ, ਉਹ ਲੋਕ ਆਪਰੇਸ਼ਨ ਕਰਾਉਂਦੇ ਨੇ। ਅਸੀਂ ਇੱਕ ਐਸਾ ਸਪਰੇਅ ਮੰਗਵਾਇਆ ਕਿੱਥੋਂ ਬਾਹਰੋਂ, ਇਹ ਸਿਰਫ ਸਪਰੇਅ ਕਰਨਾ ਹੈ, ਜਿਹੜੇ ਕਿ ਮੱਸੇ ਝੜ ਜਾਣਗੇ। ਜ਼ਬਰਦਸਤ ਦਵਾਈ ਹੈ, ਸਿਰਫ ਹੱਥ ਵੀ ਨਹੀਂ ਲਾਉਣਾ ਮੱਸਿਆਂ ਤੇ, ਕੁਛ ਵੀ ਨਹੀਂ ਕਰਨਾ, ਸਪਰੇਅ ਕਰਨਾ ਹੈ, ਮੱਸੇ ਝੜ ਜਾਣਗੇ। ਉਹਦੇ ਨਾਲ ਇੱਕ ਪਾਊਡਰ ਹੈ, ਉਹਦੇ ਨਾਲ ਤੇਲ ਹੈ ਤੇ ਦਵਾਈਆਂ ਨੇ। ਇਹ ਕਰੀਬ ਇਹਦੀ 1800 ਰੁਪਏ ਕੀਮਤ ਬਣਦੀ ਹੈ, ਮਾਤਰ ਅਸੀਂ 1100 ਰੁਪਏ 'ਚ ਹੋਲਸੇਲ ਰੇਟ। ਅਸੀਂ ਚਾਹੁੰਦੇ ਵੀ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟਾਂ ਨੂੰ ਫਾਇਦਾ ਹੋਵੇ ਤੇ ਲਾਭ ਮਿਲੇ ਲੋਕਾਂ ਨੂੰ।
ਮੀਨਸ ਸਾਨੂੰ ਆਪਰੇਸ਼ਨ ਨਹੀਂ ਕਰਵਾਉਣਾ ਚਾਹੀਦਾ ਜੇਕਰ ਸਾਨੂੰ ਪਾਇਲਸ ਦੀ ਪ੍ਰੋਬਲਮ ਆਉਂਦੀ ਹੈ। ਓਕੇ, ਹੋਰ ਕਿਹੜੇ ਕਿਹੜੇ ਟ੍ਰੀਟਮੈਂਟ ਤੁਸੀਂ ਕਰਦੇ ਹੋ?
ਔਰ ਅਸੀਂ ਇੱਕ ਇਹ ਦਵਾਈ ਹੈ ਜੀ ਆਪਣੇ ਕੋਲੇ ਕਿਡਨੀ ਸਟੋਨ ਦੀ, ਇਹ ਕਿਡਨੀ ਸਟੋਨ ਦੀ ਦਵਾਈ ਹੈ। ਇਹ ਕਰੀਬ 2100 ਰੁਪਏ ਦੀ ਪੈਂਦੀ ਹੈ। ਇਹ ਵੀ ਅਸੀਂ ਪੇਸ਼ੈਂਟ ਨੂੰ ਗਰੀਬਾਂ ਦੀ ਮਦਦ ਵਾਸਤੇ, ਹਰੇਕ ਦੇ ਵਾਸਤੇ ਮਦਦ ਵਾਸਤੇ ਵੀ ਤਾਂ ਕਿ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋਵੇ, ਇਹ ਮਾਤਰ 1100 ਰੁਪਏ ਦੀਆਂ ਤਿੰਨ ਸ਼ੀਸ਼ੀਆਂ ਤੇ ਅਸੀਂ ਦੇ ਰਹੇ ਹਾਂ। ਇਹ ਤਿੰਨ ਸ਼ੀਸ਼ੀਆਂ, ਇਹਨਾਂ ਦੀ ਕੀਮਤ ਵੀ 1800 1900, ਕਰੀਬ 2000 ਰੁਪਏ ਦੇ ਲਗਭਗ ਬਣਦੀ ਹੈ। ਇਹ ਵੀ 1100 ਰੁਪਏ ਸਾਡਾ ਹੋਲਸੇਲ ਰੇਟ ਹੈ। ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇ। ਪੱਥਰੀ 1 mm ਤੋਂ ਲੈ ਕੇ 30 mm ਤੱਕ ਦੀ ਪੱਥਰੀ ਹੋਵੇ ਗੁਰਦੇ ਵਿੱਚ, ਕਿਡਨੀ ਦੇ ਵਿੱਚ, ਉਹ ਨਿਕਲ ਜਾਏਗੀ ਇਹਨਾਂ ਇਸ ਦਵਾਈ ਨਾਲ। ਇਹ ਤਿੰਨ ਸ਼ੀਸ਼ੀਆਂ, ਇੱਕ ਪਾਊਡਰ ਡੱਬੀ 1100 ਰੁਪਏ ਦੇਵਾਂਗੇ, ਨੋ ਪ੍ਰੋਫਿਟ ਨੋ ਲਾਸ ਤੇ, ਮਾਤਰ ਨਵੀਂ ਦੁਕਾਨ ਦੀ ਮਸ਼ਹੂਰੀ ਵਾਸਤੇ।
ਓਕੇ, ਸੋ ਸਰ, ਜਿਵੇਂ ਕਿ ਤੁਸੀਂ ਦੱਸਿਆ ਮਤਲਬ ਸਪਰੇਅ ਕਰਨ ਨਾਲ ਉਹ ਝੜ ਜਾਣਗੇ, ਪਾਇਲਸ ਦੀ ਪ੍ਰੋਬਲਮ ਦੂਰ ਹੋ ਜਾਵੇਗੀ। ਸੋ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਟੋਟਲੀ ਆਯੁਰਵੇਦਾ ਹੈ?
ਨਾ, ਨਾ, ਬਿਲਕੁਲ ਪਿਓਰ ਪਿਓਰ ਆਯੁਰਵੈਦਿਕ ਹੈ ਜੀ।
ਓਕੇ, ਸੋ ਇਹ ਇੰਪੋਰਟਡ ਹੈ ਜਾਂ ਇੰਡੀਅਨ ਹੈ?
ਇੰਡੀਅਨ ਹੈ ਜੀ, ਇੰਡੀਅਨ ਹੈ।
ਇੰਡੀਅਨ ਹੈ। ਓਕੇ, ਹੋਰ ਕਿਹੜੇ ਕਿਹੜੇ ਤੁਸੀਂ ਟ੍ਰੀਟਮੈਂਟ ਕਰਦੇ ਹੋ?
ਇਹ ਸਾਡੇ ਕੋਲ ਜੀ ਆਪਣਾ ਇੱਕ ਗਾਲ ਸਟੋਨ ਦੀ ਮੈਡੀਸਨ ਹੈ। ਪਿੱਤੇ ਦੀ ਪੱਥਰੀ ਦਾ ਹਰ ਘਰ ਹਰ ਬੰਦਾ ਆਪਰੇਸ਼ਨ ਕਰਾਉਣ ਦੇ ਚੱਕਰ 'ਚ ਪਿਆ ਹੈ। ਇਹ ਛੋਟੀ ਪੱਥਰੀ 1 mm ਤੋਂ 5 ਤੱਕ, 8 ਤੱਕ ਅਸੀਂ ਇਹਨਾਂ ਦਵਾਈਆਂ ਨਾਲ ਆਰਾਮ ਨਾਲ ਕੱਢ ਸਕਦੇ ਹਾਂ। ਗਾਲ ਬਲੈਡਰ ਸਟੋਨ ਦੀ ਪੱਥਰੀ, ਇਹ ਵੀ ਮਾਤਰ ਸਿਰਫ 1800 ਰੁਪਏ ਦੀ, ਇਹਦੀ 2200 ਰੁਪਏ ਕੀਮਤ ਹੈ, ਮਾਤਰ 1800 ਰੁਪਏ ਅਸੀਂ ਲੈਣੇ ਨੇ।
ਓਕੇ, ਸੋ ਕਿੰਨੇ ਟਾਈਮ ਵੀ ਦੇ ਵਿੱਚ ਨਿਕਲ ਜਾਂਦੀ ਨੇ ਪੱਥਰੀ?
ਇਹ ਪੱਥਰੀ ਜਿਹੜੀ ਹੈ ਗੁਰਦੇ ਵਾਲੀ 3 ਮਹੀਨੇ ਮੰਨ ਕੇ ਚੱਲੋ, ਇਹ 1.5-2 ਮਹੀਨੇ ਲੱਗਣਗੇ। ਮਰੀਜ਼ ਪਰਹੇਜ਼ ਕਰੇਗਾ ਤਾਂ ਜਲਦੀ ਨਿਕਲ ਜਾਏਗੀ, ਥੋੜਾ ਟਾਈਮ ਜ਼ਿਆਦਾ ਲੱਗ ਜਾਏਗਾ।
ਓਕੇ,
ਦਵਾਈ ਮੈਂ ਦਿਖਾਤੀ।
ਸੋ ਡਾਕਟਰ ਆਸ਼ੀਸ਼ ਰਤਨ ਜੀ ਮੇਰੇ ਨਾਲ ਨੇ। ਸਰ, ਤੁਸੀਂ ਇੱਥੇ ਬੈਠਦੇ ਹੋ, ਪੇਸ਼ੈਂਟਸ ਨੂੰ ਚੈੱਕ ਕਰਦੇ ਹੋ, ਇਹ ਜਿੰਨੀ ਵੀ ਮੈਡੀਸਿਨਸ ਹੈ ਕਿੱਥੋਂ ਤਿਆਰ ਹੋ ਕੇ ਆਉਂਦੀਆਂ ਨੇ?
ਇੱਥੇ ਮੋਹਾਲੀ ਫੈਕਟਰੀ ਜੀ, ਉੱਥੋਂ ਅਸੀਂ ਮੈਡੀਸਿਨਸ ਬਣਵਾਉਂਦੇ ਹਾਂ ਸਾਰੀਆਂ।
ਓਕੇ, ਉੱਥੇ ਤੁਹਾਡੀ ਆਪਣੀ ਫੈਕਟਰੀ ਹੈ?
ਨਹੀਂ, ਆਪਣੀ ਫੈਕਟਰੀ ਨਹੀਂ ਹੈ ਜੀ।
ਜੋ ਬੇਸ ਤੇ ਕੰਮ ਹੁੰਦਾ ਹੈ।
ਓਕੇ, ਆਯੁਰਵੇਦਾ ਦੀ ਫੈਕਟਰੀ ਹੈ, ਉਹਦੇ ਤੇ ਤੁਸੀਂ ਤਿਆਰ ਕਰਵਾ ਕੇ। ਓਕੇ, ਸੋ ਪੇਸ਼ੈਂਟ ਸੈਟੀਸਫਾਈਡ ਹੈ? ਕਿੰਨੇ ਪੇਸ਼ੈਂਟਸ ਨੂੰ ਤੁਸੀਂ ਹੁਣ ਤੱਕ ਠੀਕ ਕਰ ਚੁੱਕੇ ਹੋ?
ਸਾਡੇ ਕੋਲ ਰੋਜ਼ 20-25 ਪੇਸ਼ੈਂਟ ਹੈਗੇ ਨੇ ਜੀ। ਜਿਹਨਾਂ ਪੇਸ਼ੈਂਟ ਠੀਕ ਹੋ ਰਹੇ ਨੇ ਬਿਲਕੁਲ।
ਓਕੇ, ਸੈਟੀਸਫਾਈਡ ਪੇਸ਼ੈਂਟਸ ਨੇ।
Satisfied patient ਨੇ ਕਿ ਦੁਬਾਰਾ ਆਉਣ ਸਾਡੇ ਕੋਲ ਦਵਾਈ ਲੈਣ।
ਓਕੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਆਯੁਰਵੇਦਾ ਦੇ ਰਿਗਾਰਡਿੰਗ?
ਕਿ ਅਸੀਂ ਤਾਂ ਇਹ ਮੈਸੇਜ ਦੇਣ ਕਿ ਅੱਜ ਕੱਲ੍ਹ ਆਯੁਰਵੈਦਿਕ ਯੂਜ਼ ਜ਼ਿਆਦਾ ਕਰੀਏ, ਕੈਮੀਕਲ ਫ੍ਰੀ ਹੁੰਦਾ ਹੈ। 100% ਸੇਫ ਹੈ।
ਓਕੇ
ਜੀ।
ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਲੋਕ ਆਯੁਰਵੇਦਾ ਵੱਲ ਵਧਣ, ਕਿਉਂਕਿ ਆਯੁਰਵੇਦਾ ਦਾ ਜਿਹੜਾ ਟਰੀਟਮੈਂਟ ਉਹ ਇੱਕ ਪਰਮਾਨੈਂਟ ਟਰੀਟਮੈਂਟ ਹੋ ਜਾਂਦਾ, ਦੁਬਾਰਾ ਬਿਮਾਰੀ ਨਹੀਂ ਆਉਂਦੀ, ਜਦ ਕਿ ਜੇਕਰ ਅਸੀਂ ਐਲੋਪੈਥੀ ਲਈਏ ਤਾਂ ਕੰਟੀਨਿਊਸਲੀ ਡਾਕਟਰ ਕਹਿੰਦੇ ਨੇ ਬੀਪੀ ਦੀ ਗੋਲੀ ਰੋਜ਼ ਖਾਣੀ, ਸ਼ੂਗਰ ਦੀ ਰੋਜ਼ ਖਾਣੀ, ਤਾਂ ਆਯੁਰਵੇਦਾ ਇੱਕ ਪਰਮਾਨੈਂਟ ਟਰੀਟਮੈਂਟ ਸਾਡਾ ਕਰ ਦਿੰਦਾ ਹੈ। ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੀ ਤਾਂ ਸਾਰੀ ਪੀੜ੍ਹੀ ਐਸੇ ਕੰਮ ਹੀ ਲੱਗੀ ਹੋਈ ਜੀ। ਸਾਡੇ ਪਿੱਛੇ ਬਜ਼ੁਰਗ ਸੀ, ਖਾਨਦਾਨੀ ਵੈਦ ਸੀ, ਸਾਡੇ ਦਾਦਾ ਪੜਦਾਦਾ, ਮੈਂ ਵੀ ਐਸੇ ਕੰਮ 'ਚ ਲੱਗਿਆ ਹੋਇਆ। ਸਾਡੇ ਕੋਲ ਜਿੰਨੀਆਂ ਦਵਾਈਆਂ ਸਾਰੀਆਂ ਗਰੰਟੀ ਸ਼ੁਦਾ ਦਵਾਈਆਂ ਨੇ, ਜਿਸ ਤਰ੍ਹਾਂ ਗਾਲ ਬਲੈਡਰ ਸਟੋਨ ਦੀ ਦਵਾਈ ਹੈ, ਕਿਡਨੀ ਸਟੋਨ ਦੀ ਦਵਾਈ ਹੈ, ਪਾਇਲਸ ਦੀ ਦਵਾਈ ਹੈ। ਅਗਰ ਕੋਈ ਮੈਡੀਕਲ ਸਟੋਰ ਵਾਲਾ ਜਾਂ ਕੋਈ ਡਾਕਟਰ ਕੋਈ ਵੀ ਸਾਡੇ ਕੋਲੋਂ ਹੋਲਸੇਲ ਤੇ ਰੇਟ ਤੇ ਮੰਗਾਉਣਾ ਚਾਹੁੰਦਾ ਹੈ, ਅਸੀਂ 30, 35, 40% ਲੈਸ ਕਰਕੇ ਉਹਨਾਂ ਨੂੰ ਦਵਾਈਆਂ ਦੇ ਸਕਦੇ ਹਾਂ। ਸਾਡੇ ਕੋਲ ਖੂਬ ਕੰਮ ਹੈ। ਉਸ ਤੋਂ ਇਲਾਵਾ ਕੋਈ ਵੀ ਮਰੀਜ਼ ਬਵਾਸੀਰ ਦੀ ਦਵਾਈ, ਕਿਡਨੀ ਸਟੋਨ ਦੀ ਦਵਾਈ, ਗਾਲ ਬਲੈਡਰ ਸਟੋਨ ਦੀ ਦਵਾਈ ਅਗਰ ਘਰ ਬੈਠੇ ਮੰਗਾਉਣਾ ਚਾਹਵੇ ਤਾਂ ਅਸੀਂ ਆਨਲਾਈਨ ਉਹਨੂੰ ਦਵਾਈ ਘਰੇ ਭੇਜ ਦਾਂਗੇ। ਦਵਾਈ ਦਾ ਕੋਰੀਅਰ ਦਾ ਕੋਈ ਚਾਰਜ ਨਹੀਂ ਲਵਾਂਗੇ।
ਮਤਲਬ ਜੜ੍ਹ ਤੋਂ ਖਤਮ ਕਰ ਦਿੰਦੇ ਹੋ ਤੁਸੀਂ ਡਿਸੀਜ਼ ਨੂੰ?
ਬਿਮਾਰੀ ਨਾਲ ਬਵਾਸੀਰ ਵੀ ਜੜ੍ਹ ਤੋਂ ਖਤਮ ਹੋ ਜਾਏਗੀ, ਕਿਡਨੀ ਸਟੋਨ ਵੀ ਜੜ੍ਹ ਤੋਂ ਖਤਮ ਹੋ ਜਾਏਗੀ, ਗਾਲ ਬਲੈਡਰ ਸਟੋਨ ਵੀ ਜੜ੍ਹ ਤੋਂ ਖਤਮ ਹੋ ਜਾਏਗਾ। ਸੋ ਧੰਨਵਾਦ ਜੀ।
ਹਾਂਜੀ ਸਰ।
ਆਪਣੀ ਰਿਪੋਰਟ ਭੇਜਣ ਸਾਨੂੰ, ਅਸੀਂ ਦਵਾਈ ਭੇਜ ਦਿੰਦੇ ਹੁੰਦੇ ਹਾਂ ਜੀ।
ਓਕੇ, ਸੋ ਜੇਕਰ ਤੁਹਾਨੂੰ ਪਾਇਲਸ ਦੀ ਪ੍ਰੋਬਲਮ ਹੈ, ਕਿਡਨੀ ਸਟੋਨ, ਗੋਲ ਬਲੈਡਰ ਸਟੋਨ, ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਤੁਸੀਂ ਇੱਥੇ Shivam Ayurveda ਕਲੀਨਿਕ ਪਹੁੰਚ ਸਕਦੇ ਹੋ, ਫੇਸ 11 ਮੋਹਾਲੀ। ਤੁਹਾਡੀ ਹਰ ਤਰ੍ਹਾਂ ਦੀ ਪ੍ਰੋਬਲਮ ਇੱਥੇ ਸੋਲਵ ਕੀਤੀ ਜਾਏਗੀ, ਜੜ੍ਹ ਤੋਂ ਤੁਹਾਡੀ ਬਿਮਾਰੀ ਖਤਮ ਕਰਨ ਦਾ ਵਾਅਦਾ ਕਰਦੇ ਨੇ। ਮੈਂ ਰਾਧਿਕਾ ਸ਼ਰਮਾ, ਇਤਮਾ ਚੈਨਲ ਦੇ ਨਾਲ, ਧੰਨਵਾਦ।